ਇਹ 35,000 ਦੇ ਦਾਂਗੇ ਯਾਰ।
35,000 ਦੀ ਗੱਡੀ?
ਹਾਂਜੀ, 35,000 ਦੀ।
ਆਹ ਗੱਡੀ 35,000 ਦੀ?
35,000 ਦੀ, 35 ਨਾ ਦਿੱਲੀ ਨੂੰ ਕਾਰ ਸਟਾਰਟ ਕਰ ਰੱਖੀ ਹੈ ਲਿਜਾਣ ਵਾਸਤੇ, ਉਹ ਆਪਣਾ ਕਾਰ ਬਾਜ਼ਾਰ ਦੇ ਵਿਜ਼ਿਟ ਕਰੋ।
ਠੀਕ ਹੈ।
ਲੋਨ ਬਈ ਆਲ ਪੰਜਾਬ ਦੇ ਵਿੱਚ ਕਰਾਉਣੇ ਆ, ਜਿੱਥੇ ਮਰਜ਼ੀ ਕੋਈ ਕਰਾ ਲੇ, ਪਰ ਸਿਬਲ ਸਹੀ ਹੋਵੇ ਬੰਦੇ ਦੀ।
ਦੋਸਤੋ, ਬਾਈਆਂ ਦਾ ਇਹ ਵੀ ਚੈਲੰਜ ਹੁੰਦਾ ਵੀ ਮਾਨਸਾ ਜ਼ਿਲ੍ਹੇ ਦਾ ਬੰਦਾ ਹੋਵੇ, ਕੋਈ ਸਿਬਲ ਡਾਊਨ ਹੋਵੇ, 300 ਹੋਵੇ, 400 ਹੋਵੇ, ਤੇ ਬਾਈ ਉਹ ਵੀ ਚੱਲ ਜੂਗਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਹਾਂ ਆਪਣਾ ਕਾਰ ਬਾਜ਼ਾਰ ਮਾਨਸਾ ਦੇ ਉੱਤੇ ਤੇ ਬਾਈ ਪਾਲੀ ਮੂਸਾ ਆਪਣੇ ਨਾਲ ਹੈ। ਤੇ ਬਾਈ ਪਾਲੀ ਮੂਸਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਬਾਈ ਮੂਸੇ ਵਾਲੇ ਦੇ ਨਾਲ ਰਹਿੰਦਾ ਸੀ, ਮੂਸੇ ਵਾਲਾ ਪਰਿਵਾਰ ਦੇ ਨਾਲ ਬਾਈ ਅਟੈਚ ਹੈ। ਤੇ ਬਾਈ ਨੇ ਆਪਣਾ ਜਿਹੜਾ ਕੰਮ ਹੈ ਮਾਨਸਾ ਦੇ ਵਿੱਚ ਆਪਣਾ ਕਾਰ ਬਾਜ਼ਾਰ ਕੀਤਾ। ਤੇ ਬਾਈ ਆਪਾਂ ਆਜੋ ਬਾਈ ਦੇ ਮੂੰਹੋਂ ਸੁਣਦੇ ਆ ਵੀ ਕਿਹੜੀ ਕਿਹੜੀ ਗੱਡੀ ਆਪਾਂ ਨੂੰ ਕਿੰਨੇ ਕਿੰਨੇ ਪੈਸਿਆਂ ਦੀ ਮਿਲੂਗੀ। ਬਾਈ ਦੱਸੋ ਗੱਡੀਆਂ।
ਬਾਈ ਜੀ, ਇਹ ਆਪਣੀ 14 ਮਾਡਲ ਹੈ, ਸਵਿਫਟ ਹੈ, 13/14।
13 ਵਟਾ 14।
ਬਾਕੀ ਦੇਖ ਲਓ ਇੰਟੀਰੀਅਰ, ਗੱਡੀ ਖੁਲਾ ਕੇ ਦੇਖ ਲਓ, ਇੰਨਾ ਸੋਹਣਾ ਇੰਟੀਰੀਅਰ ਹੈ, ਟਾਇਰ 50 ਪੈਸੇ ਪਏ ਨੇ। ਤੇ ਬਾਈ ਜੀ, ਇਹ ਛੋਟੇ ਰੇਟਾਂ ਦੇਣੀਆਂ ਕਾਰ ਇਹ ਆਪਾਂ, ਜਮਾ ਘੱਟ ਤੋਂ ਘੱਟ ਰੇਟਾਂ ਦੇਣੀਆਂ।
ਠੀਕ ਹੈ, ਜਮਾ ਘੱਟ ਤੋਂ ਘੱਟ। ਠੀਕ ਹੈ ਬਾਈ, ਇੱਕ ਇੱਕ ਕਲੀਅਰ ਕਰ ਦਿਓ ਹਨਾ, ਇੱਥੇ ਇੱਕ ਗੱਡੀ ਫੋਰਚੂਨਰ ਵੀ ਖੜੀ ਹੈ ਹਨਾ, ਵੀ ਬਾਈ ਤੁਸੀਂ ਐਂ ਦੱਸ ਦਿਓ ਵੀ ਲੋਨ ਦੀ ਕੀ ਸੁਵਿਧਾ ਹੁੰਦੀ ਹੈ?
ਹਾਂਜੀ ਹਾਂਜੀ, ਫੋਰਚੂਨਰ। ਹਾਂਜੀ, ਲੋਨ ਬਈ ਆਲ ਪੰਜਾਬ ਦੇ ਵਿੱਚ ਕਰਾਉਣੇ ਆ, ਜਿੱਥੇ ਮਰਜ਼ੀ ਕੋਈ ਕਰਾ ਲੇ, ਪਰ ਸਿਬਲ ਸਹੀ ਹੋਵੇ ਬੰਦੇ ਦੀ, ਕਰਾ ਕੇ ਕਾਰ ਦੇ ਕੇ ਭੇਜਾਂਗੇ।
ਠੀਕ ਹੈ। ਨਹੀਂ ਬਾਈ, ਇੱਕ ਤੁਸੀਂ ਇਹ ਵੀ ਚੈਲੰਜ ਕੀਤਾ ਹੋਇਆ ਹਨਾ ਵੀ ਬੰਦੇ ਦਾ ਲੋਨ ਮੰਨ ਕੇ ਚਲੋ ਸਿਬਲ ਹੋਵੇ 300 400, ਲੋਕਲ ਮਾਨਸਾ ਦਾ ਹੋਵੇ, ਉਹ ਵੀ ਕਰਾ ਦੋਗੇ?
ਉਹ ਵੀ ਚੱਕ ਲੈਂਦੇ ਆ, ਉਹ ਵੀ ਚੱਕ ਲਾਂਗੇ। ਹਾਂਜੀ, ਉਹ ਵੀ ਚੱਕ ਲਾਂਗੇ।
ਠੀਕ ਹੈ। ਦੋਸਤੋ, ਬਾਈਆਂ ਦਾ ਇਹ ਵੀ ਚੈਲੰਜ ਹੁੰਦਾ ਵੀ ਮਾਨਸਾ ਜ਼ਿਲ੍ਹੇ ਦਾ ਬੰਦਾ ਹੋਵੇ, ਕੋਈ ਸਿਬਲ ਡਾਊਨ ਹੋਵੇ ਤੇ ਬਾਈ ਉਹ ਵੀ ਚੱਲ ਜੂਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਸਿਬਲ ਵੀ ਚਲਾ ਦੇਣਗੇ, 300 ਹੋਵੇ, 400 ਹੋਵੇ। ਕਈ ਬਾਈ ਕਹਿ ਦਿੰਦੇ ਆ ਨਾ ਵੀ 700 ਤੋਂ ਘੱਟ ਜਾਂ ਮੰਨ ਕੇ ਚਲੋ ਲੋਨ ਹੁੰਦਾ ਹੀ ਨਹੀਂ, ਤੇ ਇਹ ਬਾਈ ਇੱਥੇ ਆਉਂਗੇ ਤੁਸੀਂ, ਤੁਹਾਨੂੰ 300 ਸਿਬਲ ਦੀ ਲੋੜ ਪਊਗੀ, ਤੁਹਾਡਾ ਲੋਨ ਹੋ ਜਾਊਗਾ। ਆ ਜਾਓ ਬਾਈ। ਤੇ ਇੱਧਰ ਖੜੀ ਹੈ ਬਾਈ 2012 ਮਾਡਲ ਫੋਰਚੂਨਰ।
12 ਮਾਡਲ ਖੜੀ ਆ ਬਾਈ। ਹਾਂਜੀ ਹਾਂਜੀ, ਬਸ ਬਹੁਤ ਸੋਹਣੀ ਕਾਰ ਆ, ਤੁਸੀਂ ਜਦੋਂ ਆ ਕੇ ਚਲਾ ਕੇ ਦੇਖੋਗੇ, ਆਪੇ ਲੈ ਜਾਓਗੇ, ਛੱਡ ਦੇਣੀ ਕਾਰ ਨੂੰ ਬਸ।
ਬਾਈ ਕੀ ਗੱਲਬਾਤ ਹੈ? ਠੀਕ ਹੈ। ਤੇ ਬਾਈ ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਖੜੀਆਂ ਨੇ ਇੱਧਰ ਬਾਈ।
ਜਿਹਨੇ ਦਿੱਲੀ ਨੂੰ ਕਾਰ ਸਟਾਰਟ ਕਰ ਰੱਖੀ ਹੈ ਲਿਜਾਣ ਵਾਸਤੇ, ਉਹ ਆਪਣਾ ਕਾਰ ਬਾਜ਼ਾਰ ਦੇ ਵਿਜ਼ਿਟ ਕਰੋ।
ਠੀਕ ਹੈ। ਤੇ ਇਹ ਬਾਈ ਇਹ ਕਿਹੜਾ ਮਾਡਲ ਹੈ?
ਹਾਂਜੀ, 16 ਮਾਡਲ ਆ ਬਾਈ ਜੀ, ਪੈਟਰੋਲ ਦੀ ਹੈ ਬਾਈ ਜੀ ਇਹ।
16 ਮਾਡਲ ਹੈ ਇਹ ਬਾਈ, ਪੈਟਰੋਲ ਦੀ।
ਹਾਂਜੀ
ਤੇ ਬਾਈ ਤੁਸੀਂ ਆਓਗੇ, ਰੇਟ ਤੁਹਾਨੂੰ ਇੱਥੇ ਆ ਕੇ ਪਤਾ ਲੱਗਣਗੇ, ਕਿਉਂਕਿ ਬਹੁਤ ਘੱਟ ਵਾਜਬ ਰੇਟਾਂ ਦੇ ਉੱਤੇ ਬਾਈ ਕਿਰਾਂ ਦਿਖਾ ਦੇ ਆ ਗੱਡੀਆਂ ਵਿੱਚੋਂ।
ਹਾਂਜੀ
ਇੰਟੀਰੀਅਰ ਦੇਖੋ ਬਾਈ, ਬਹੁਤ ਘੈਂਟ ਪਿਆ ਤੇ ਗੱਡੀਆਂ ਵਾਕਈ ਘੈਂਟ ਪਈਆਂ ਨੇ। ਜੇ ਤੁਸੀਂ ਆਓਗੇ, ਵਿਜ਼ਿਟ ਕਰੋਗੇ ਤਾਂ ਤੁਹਾਨੂੰ ਬਾਈ ਆ ਕੇ ਇੱਥੇ ਰੇਟ ਦਾ ਪਤਾ ਲੱਗੂਗਾ।
ਬਾਈ ਜੀ, ਆ ਇੰਨੇ ਛੋਟੇ ਰੇਟ 'ਚ ਨੋਵਾ ਦੇਣੀ ਹੈ, ਇੰਨੇ ਛੋਟੇ ਰੇਟ 'ਚ ਦੇਣੀ ਹੈ, ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨੇ ਛੋਟੇ ਰੇਟ 'ਚ ਦੇਵਾਂਗੇ ਇਹਨੂੰ ਅਸੀਂ।
ਕਿੰਨੇ ਦੀ ਦਓਗੇ ਬਾਈ?
ਇਹ ਬਾਈ ਜੀ ਤੁਹਾਨੂੰ 1,80,000 ਦੀ ਕਾਰ ਦੇ ਦਾਂਗੇ।
ਕਿਹੜਾ ਮਾਡਲ ਹੈ ਬਾਈ?
8 ਮਾਡਲ ਹੈ ਬਾਈ ਜੀ, ਟੌਪ ਵਾਲਾ ਮਾਡਲ ਹੈ, ਦੇਖੋ ਖੋਲ ਕੇ।
8 ਮਾਡਲ ਹੈ ਬਾਈ।
ਹਾਂਜੀ ਹਾਂ, ਐਮ ਬੂਫਰ ਲੱਗਿਆ ਹੋਇਆ, ਡੀਰੀਆ ਚੈੱਕ ਕਰੋ ਬਾਈ ਕਾਰ।
ਠੀਕ ਹੈ। ਐਪ ਬੂਫਰ ਲੱਗਿਆ ਹੋਇਆ ਬਾਈ ਕਹਿੰਦਾ ਵਿੱਚ, ਵਿੱਚੋਂ ਚੈੱਕ ਕਰੋ ਕਿਰਾ। ਵਾਹ ਜੀ ਵਾਹ, ਘੈਂਟ ਜਿਹੜੀ ਫੀਲਿੰਗ ਹੈ ਉਹ ਵਿੱਚੋਂ ਆ ਰਹੀ ਹੈ।
ਬੁਲਟ ਦੇ ਰੇਟ ਦੀ ਆ, ਬੁਲਟ ਦੇ ਰੇਟ ਦੀ ਬਸ।
ਹਾਂ ਬਾਈ, ਇਨੋਵਾ ਹਨਾ ਕੋਈ ਬੰਦਾ ਲੈਣਾ ਚਾਹੁੰਦਾ, ਹਾਂ ਜਮਾ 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 ਘੈਂਟ ਬਾਈ।
ਹਾਂਜੀ, ਸਾਰਾ ਪਰਿਵਾਰ ਬਹਿ ਕੇ ਜਾਓ ਟੌਰ ਨਾਲ ਸਿਆਲ ਚ।
ਉਧਰ ਆ ਜਾਓ ਹੁਣ।
ਬਾਈ ਜੀ, ਬਰੇਜਾ ਖੜੀ ਹੈ 16,
16 ਮਾਡਲ ਆ ਬਾਈ ਇਹ, ਤੇ ਇਹਦੀ ਵੀ ਘੈਂਟ ਗੱਲਬਾਤ ਆ ਬਾਈ।
ਬਹੁਤ ਘੈਂਟ ਵਾਲੀ ਗੱਲ ਹੈ, ਪੂਰੀ ਸੋਹਣੀ।
ਗੱਡੀ ਬਾਈ ਚੈੱਕ ਕਰਾ ਦਿਓ ਵਿੱਚੋਂ।
ਹਾਂ, ਅੰਦਰੋਂ ਚੈੱਕ ਕਰਾ ਲਓ।
ਤੇ ਇੰਟੀਰੀਅਰ ਦੇਖੋ ਬਾਈ, ਬਹੁਤ ਘੈਂਟ ਇੰਟੀਰੀਅਰ ਦੀ ਕਾਰ ਪਈ ਹੈ। ਜੇ ਤੁਸੀਂ ਆਓਗੇ, ਵਿਜ਼ਿਟ ਕਰੋਗੇ ਬਾਈ, ਫੇਰ ਪਤਾ ਲੱਗੂਗਾ। ਆਪਣਾ ਕਾਰ ਬਾਜ਼ਾਰ ਮਾਨਸਾ। ਇੱਧਰ ਬਾਈ ਇੱਕ ਨੋਵਾ ਹੋਰ ਖੜੀ ਹੈ, ਇਹ ਕੀ ਗੱਲਬਾਤ ਹੈ ਬਾਈ?
ਆਹ ਦੇਖੋ ਬਾਈ ਨੋਵਾ, ਹਾਂ ਬੜੀ ਸੋਹਣੀ ਨੋਵਾ ਖੜੀ ਆ ਬਾਈ। ਬਾਈ
6 ਮਾਡਲ ਹੈ ਬਾਈ ਤੇ ਬਹੁਤ ਘੱਟ ਰੇਟਾਂ ਦੇ ਉੱਤੇ ਮਿਲੂਗੀ। ਤੇ ਇੱਧਰ ਬਾਈ ਜਹਾਜ਼ ਖੜਾ।
ਬਸ ਛੋਟੇ ਰੇਟਾਂ ਦੇਣੀ ਹੈ। ਹਾਂ ਬਾਈ, XUV ਵੀ ਖੜਿਆ, ਦਿਖਾ ਬਾਈ ਖੋਲ ਕੇ।
ਹਾਂ, ਇਹ ਕਿਹੜਾ ਮਾਡਲ ਹੈ ਬਾਈ?
ਇਹ 13 ਮਾਡਲ ਹੈ ਬਾਈ।
13 ਮਾਡਲ ਹੈ ਬਾਈ। ਇੰਟੀਰੀਅਰ ਚੈੱਕ ਕਰਾ ਦੇ, ਜਮਾ ਨਵਾਂ ਪਿਆ ਬਾਈ। ਤੇ ਰੇਟ ਗੁੜਗਾਵਾਂ ਤੇ ਦਿੱਲੀ ਵਾਲਾ ਮਿਲੂਗਾ ਬਾਈ।
ਬਸ ਤੁਸੀਂ। ਹਾਂਜੀ ਹਾਂਜੀ, ਬਿਲਕੁਲ ਜੀ,
ਇੱਥੇ ਤੁਸੀਂ ਆ ਕੇ ਜਦੋਂ ਪਤਾ ਕਰੋਗੇ ਰੇਟ ਦਾ ਬਾਈ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਸਭ ਤੋਂ ਵੱਡੀ ਗੱਲ ਬਾਈ ਲੋਨ ਦੀ ਸੁਵਿਧਾ ਜਿਹੜੀ ਬਹੁਤ ਜ਼ਬਰਦਸਤ ਹੈ ਬਾਈਆਂ ਦੀ। ਮੰਨ ਕੇ ਚੱਲੋ ਜੇ ਤੁਸੀਂ ਲੋਨ ਕਰਾਉਣਾ, ਪ੍ਰਾਈਵੇਟ ਕਰਾਉਣਾ ਜਾਂ ਸਰਕਾਰੀ ਕਰਾਉਣਾ, ਤੁਹਾਨੂੰ ਲੋਨ ਜਮਾ ਫੁੱਲ ਮਿਲੂਗਾ। ਤੇ ਇੱਕ ਵਾਰੀ ਆ ਕੇ ਬਾਈ ਤੁਸੀਂ ਵਿਜ਼ਿਟ ਜ਼ਰੂਰ ਕਰੋ ਮਾਨਸਾ, ਤਿੰਨ ਕੋਣੀਆਂ ਦੇ ਨਾਲ, ਇੱਧਰ ਤਿੰਨ ਕੋਣੀਆਂ ਪੈ ਜਾਂਦੀਆਂ ਬਾਈ।
ਸਹੀ ਸਹੀ।
ਤੇ ਪੁਰਾਣਾ ਸਾਈ ਮੰਦਿਰ, ਜਿੱਥੇ ਪੁਰਾਣਾ ਸਾਈ ਮੰਦਿਰ ਦਾ ਬੋਰਡ ਲੱਗਿਆ ਹੋਇਆ, ਉਹਦੇ ਨਾਲ ਹੈ ਜਿਹੜਾ ਆਪਣਾ ਕਾਰ ਬਾਜ਼ਾਰ ਬਾਈ।
ਉਹ ਬੋਰਡ
ਤੁਸੀਂ ਆ ਕੇ ਹਨਾ ਚੈੱਕ ਕਰੋਗੇ ਤਾਂ ਤੁਹਾਨੂੰ ਬਾਈ ਬਹੁਤ ਵੱਡੀਆਂ ਵੱਡੀਆਂ ਕਾਰਾਂ ਹਨਾ।
ਉਹ ਕਰੇਟਾ ਬਾਈ, ਇੱਕ ਕਰੇਟਾ ਖੜੀ ਆ, ਬਹੁਤ ਚੰਗੀ ਕਾਰ ਖੜੀ ਸਾਡੇ ਕੋਲੇ,
ਇੱਕ ਬਾਈ ਕਰੇਟਾ ਖੜੀ ਹੈ, ਬਹੁਤ ਚੰਗੇ ਰੇਟਾਂ ਦੀ ਖੜੀ ਹੈ ਬਾਈ ਕਰੇਟਾ, ਜਮਾ ਨਵੀਂ ਪਹਿਲੇ ਨਾਮ ਦੀ ਬਾਈ।
ਪਹਿਲੇ ਨਾਮ ਦੀ ਆ, ਹਰਿਆਣਾ ਨੰਬਰ ਆ ਬਾਈ ਜੀ, ਜਮਾ ਐ ਕੋਕਾ ਪੀਸ ਖੜੀ ਆ, ਸੀਲਡ ਕਾਰ ਆ ਸਾਰੀ ਬਾਈ ਜੀ, ਆ ਕੇ ਚੈੱਕ ਕਰੋ ਬਾਈ ਬਾਈ।
ਬਾਈ ਹਜੇ ਨਾ ਕਾਰ ਮੰਨ ਕੇ ਚਲੋ ਤੁਸੀਂ ਪਹਿਲੇ ਨਾਮ ਜਿਹੜੀ ਜਿਹਨੇ ਕਢਾਈ ਸੀ ਉਹੀ ਬੰਦਾ ਚਲਾ ਰਿਹਾ ਗੱਡੀ। ਚੈੱਕ ਕਰੋ ਬਾਈ ਤੁਸੀਂ ਇੰਟੀਰੀਅਰ।
ਸਟਿੱਪਣੀ ਵੀ ਅਨਯੂਜ ਹੈ, ਸਟਿੱਪਣੀ ਅਨਯੂਜ ਬਾਈ।
ਅੱਛਾ ਜੀ, ਇੰਨੀ ਨਵੀਂ ਕਾਰ ਪਈ ਹੈ ਬਾਈ।
ਹਾਂਜੀ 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 ਹਾਂਜੀ।
ਬਾਈ ਤੁਸੀਂ ਕਾਰ ਚੈੱਕ ਕਰਾ ਦਿਓ, ਜਮਾ ਐਨ ਘੈਂਟ ਕਾਰ ਪਈ ਹੈ। ਤੇ ਬਾਈ ਇੱਕ ਵਾਰੀ ਫਿਰ ਦੱਸ ਦਿੰਨੇ ਆਪਾਂ, ਜੇ ਮੰਨ ਕੇ ਚਲੋ ਲੋਨ ਕਰਾਉਣਾ ਕਿਸੇ ਨੇ ਹਨਾ, ਲੋਨ ਦੀ ਬਾਈ ਫੁੱਲ ਸੁਵਿਧਾ ਬਾਈਆਂ ਕੋਲ, ਫੁੱਲ ਲੋਨ ਤੇ ਗੱਡੀ ਲੈਣੀ ਹੈ ਤੁਸੀਂ। 1 ਰੁਪਿਆ ਮੰਨ ਕੇ ਚਲੋ ਤੁਹਾਡੇ ਕੋਲ 5-10 ਹਜ਼ਾਰ ਰੁਪਿਆ ਹਨਾ ਬਾਈ, ਆਪਾਂ ਕਾਰ ਦੀ ਸੋਚਦੇ ਆਪਾਂ ਕਾਰ ਲੈਣੀ ਹੈ, ਕਿਉਂਕਿ 5-10 ਹਜ਼ਾਰ ਦੇ ਵਿੱਚ ਬਾਈ ਮੋਟਰਸਾਈਕਲ ਨਹੀਂ ਆਉਂਦਾ। ਜੇ ਤੁਸੀਂ ਕਾਰ ਲੈਣੀ ਹੈ 5-10 ਹਜ਼ਾਰ ਰੁਪਏ ਤੋਂ ਮੰਨ ਕੇ ਚਲੋ, ਬਾਕੀ ਲੋਨ ਕਰਾ ਦੇਣਗੇ ਬਾਈ, ਤੁਹਾਡਾ ਲੋਨ ਹੋ ਜੂ ਤੇ ਤੁਸੀਂ ਕਾਰ ਲੈ ਕੇ ਜਾ ਸਕਦੇ ਹੋ। ਪਾਲੀ ਬਾਈ ਮੈਨੂੰ ਐ ਦੱਸ, ਆਪਣੇ ਕਾਰ ਬਾਜ਼ਾਰ ਦੇ ਵਿੱਚ ਸਭ ਤੋਂ ਸਸਤੀ ਗੱਡੀ ਕਿਹੜੀ ਹੈ?
ਆ ਬਾਈ ਕਿਹਨਾਂ ਦਿਖਾਈਏ ਫਿਰ ਤੈਨੂੰ ਕਾਰ ਦਿਖਾਈਏ, ਆ ਜਾ ਦੇਖ।
ਦਿਖਾ ਆ ਜਾ। ਮੋਟਰਸਾਈਕਲ ਦੇ ਰੇਟ ਦੀ ਹੈ?
ਹਾਂ ਹਾਂ, ਮੋਟਰ ਮੋਟਰ ਤੋਂ ਥੱਲੇ, ਮੋਟਰਸਾਈਕਲ ਥੱਲੇ, ਹਾਂ ਉਹ ਥੱਲੇ, ਹਾਂ ਹਾਂ ਜਮਾ ਥੱਲੇ, ਅੰਦਰੋਂ ਨਾਲੇ ਗੱਡੀ ਦਿਖਾ।
ਹੈ ਜਬ ਉਹਦੇ ਤੋਂ ਵੀ ਥੱਲੇ ਦੇਖ ਲੈ। ਇੱਥੇ ਗਾਹਕ ਇੱਥੇ ਆ ਜੇ ਫਿਰ ਬਾਅਦ ਚ ਮੁੱਕਰ ਨਾ ਜਾਈ।
ਮੈਂ ਕਿਹਾ ਨਾ, ਹਾਂ
ਮੇਰੀ ਗੱਲ ਸੁਣ ਲੈ, ਜੇ ਗਾਹਕ ਇੱਥੇ ਆ ਗਿਆ ਫਿਰ ਆਖੇਗਾ ਤੂੰ ਮਹਿੰਗੀ ਹੈ ਇਹ ਮੋਟਰਸਾਈਕਲ ਦੇ ਰੇਟ ਦੀ।
ਮੈਂ ਕਿਹਾ ਦੇਣੀ ਹੈ ਬਈ ਯਾਰ ਮੋਟਰ ਹਾਂ ਰੇਟ ਦੀ ਸਸਤੀ,
ਗੱਡੀ ਚੈੱਕ ਕਰਾ ਦੇ ਬਾਈ, ਕੇਰਾਂ ਗੱਡੀ ਚੈੱਕ ਕਰਾ ਦੇ ਬਾਈ, ਚੈੱਕ ਕਰ ਲਓ ਗੱਡੀ।
ਚੈੱਕ ਕਰ ਲੈ ਸਾਰੀ। ਹਾਂ ਸਹੀ, ਸੌਰੀ ਸੌਰੀ।
8 ਮਾਡਲ ਹੈ ਬਾਈ ਇਹ, ਉੱਤੇ ਲਿਖਿਆ ਹੋਇਆ ਹਨਾ, 2008 ਮਾਡਲ ਹੈ। ਤੇ ਬਾਈ ਤੁਸੀਂ ਇੱਥੇ ਆਓਗੇ ਜਦੋਂ ਤੁਹਾਨੂੰ ਉਦੋਂ ਪਤਾ ਲੱਗੂ ਰੇਟ ਦਾ। ਤੇ ਰੇਟ ਬਾਈ ਇੰਨਾ ਘੱਟ ਹੈ, ਇੰਨਾ ਘੱਟ। ਕਿੰਨਾ ਰੇਟ ਆ ਬਾਈ ਦਾ?
ਇਹ 35,000 ਦੇ ਦਾਂਗੇ ਯਾਰ। ਹਾਂ ਜੀ, 35,000 ਦੀ, 35,000 ਦੀ, 35,000 ਦੀ।
35,000 ਦੀ ਗੱਡੀ, ਆਹ ਗੱਡੀ 35,000 ਦੀ। ਲਓ ਵੀ ਮਿੱਤਰੋ, ਜਲਦੀ ਜਲਦੀ ਆ ਜਾਓ ਆਪਣਾ ਕਾਰ ਬਾਜ਼ਾਰ ਮਾਨਸਾ ਤੇ।
ਹੋਰ ਵੀ ਮਾਨ ਕਰ ਦਾਂਗੇ ਜਦੋਂ ਆਊਗਾ ਬੰਦਾ, ਕਰ ਦਾਂਗੇ।
ਹੋਰ ਵੀ ਘਟਾ ਦੋਗੇ?
ਹਾਂ
ਉਹ ਕਿੱਥੋਂ ਲਿਆਉਣੇ ਹੋ ਭਰਾਵਾ?
ਬਸ ਐਂ ਲਿਆਉਣੇ ਆ, ਦੇਖ ਕਾ ਖੜੀ ਹੈ ਦੇਖ,
ਠੀਕ ਹੈ। ਆਹ ਇਹ ਕਿਹੜਾ ਮਾਡਲ ਹੈ ਬਾਈ?
ਬੜੇ ਛੋਟੇ ਰੇਟਾਂ ਦੇ ਕਾਰਾਂ ਨੇ, ਬੜੇ ਛੋਟੇ ਰੇਟਾਂ ਦੇ ਕਾਰਾਂ ਨੇ। ਬਸ ਮੈਂ ਕਿਹਾ ਤੁਸੀਂ ਆ ਕੇ ਲੈ ਜਾਓ, ਵਿਜ਼ਿਟ ਕਰੋ ਬਈ ਆ ਕੇ ਆਪਣਾ ਕਾਰ ਬਾਜ਼ਾਰ ਦੇ।
ਜਮਾ ਜਮਾ ਘੱਟ ਤੋਂ ਘੱਟ। ਠੀਕ ਹੈ ਬਾਈ, ਇਹ ਰੇਟ ਤੁਹਾਨੂੰ ਇੱਥੇ ਆ ਕੇ ਪਤਾ ਲੱਗਣਗੇ। 35 40 35 40 ਬਸ।
ਆਹ ਦੇਖ ਕਾ ਖੜੀ ਹੈ ਸੈਂਟਰੋ,
ਆਹ ਕਿਹੜਾ ਮਾਡਲ ਹੈ ਬਾਈ? ਇਹ 2007 ਮਾਡਲ ਬਾਈ, 2007 ਮਾਡਲ ਆ।
7 ਮਾਡਲ ਆ ਬਈ,
ਇਹ ਕਿਹੜੀ ਸੈਂਟਰੋ ਕਾਰ ਆ ਬਾਈ ਹਨਾ?
ਸੈਂਟਰੋ ਕਾਰ ਆ ਬਈ।
ਕਿੰਨੇ ਪੈਸਿਆਂ ਦੀ ਦੇ ਦੋਗੇ ਬਾਈ?
ਬਾਈ ਬਾਲੇ ਛੋਟੇ ਰੇਟਾਂ 'ਚ ਕੱਲੀ ਗੱਲ ਦੱਸਣ ਲੱਗ ਟਾਈਮ ਲੱਗ ਜੂ, ਤੁਸੀਂ ਵਿਜ਼ਿਟ ਕਰੋ ਆਪਣਾ ਕਾਰ ਬਾਜ਼ਾਰ ਤੇ।
ਠੀਕ ਹੈ
ਬਸ ਪਹਿਲਾਂ ਵਾਲਾ ਲਾਟ ਸਾਰਾ ਚਲਿਆ ਗਿਆ, ਨਵਾਂ ਆ ਗਿਆ ਰਾਤ ਇਹ।
ਠੀਕ ਹੈ ਠੀਕ ਹੈ।
ਹਾਂਜੀ, ਆਹ ਇਹ ਸੈੱਟ ਖੜੀ ਆ, ਬਰੇਜਾ ਖੜੀ ਹੈ।
ਆਹ ਏਸੈਂਟ ਖੜੀ ਹੈ ਨਾ ਬਾਈ ਇੱਧਰ, ਤੇ ਆਹ ਬਰੇਜਾ ਖੜੀ ਹੈ। ਇਹ ਕਿਹੜਾ ਮਾਡਲ ਆ ਬਾਈ?
ਹਾਂ, ਇਹ 16/17 ਬਾਈ।
16/17। ਕਿੰਨੇ ਦੀ ਦੇ ਦੋਗੇ ਬਾਈ ਗੱਡੀ?
ਬਾਈ ਇਹ ਤੁਸੀਂ ਬਸ ਤੁਸੀਂ ਵਿਜ਼ਿਟ ਕਰੋ ਬਾਈ, ਮੈਂ ਜਮਾ ਘੱਟ ਰੇਟ ਨੇ, ਪਹਿਲਾਂ ਵੀ ਸਾਰਾ ਲਾਟ ਛੋਟੇ ਰੇਟਾਂ ਦੀ ਹੈ।
ਜਮਾ ਘੱਟ ਰੇਟਾਂ ਤੇ ਜਮਾ ਬਾਈ ਜੀ, ਜਮਾ ਦਿੱਲੀ ਗੁੜਗਾਵਾਂ ਵਾਲਾ ਰੇਟ ਬਾਈ ਤੁਹਾਨੂੰ ਮਿਲੂਗਾ, ਦਿੱਲੀ ਤੇ ਗੁੜਗਾਵਾਂ ਵਾਲਾ ਰੇਟ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਇੱਕ ਵਾਰੀ ਆਪਾਂ ਐਡਰੈਸ ਫਿਰ ਦੱਸ ਦਈਏ ਆਪਣਾ ਕਾਰ ਬਾਜ਼ਾਰ ਮਾਨਸਾ ਬਾਈ। ਜਦੋਂ ਤੁਸੀਂ ਇਧਰੋਂ ਆਓਗੇ, ਇਧਰੋਂ ਕੈਂਚੀਆਂ ਪੈਂਦੀਆਂ ਨੇ, ਕੈਂਚੀਆਂ ਦੇ ਨਾਲ ਪੁਰਾਣਾ ਸਾਈ ਮੰਦਿਰ ਬਾਈ ਬੋਰਡ ਲੱਗਿਆ ਹੋਇਆ ਸਾਈ ਮੰਦਿਰ ਦਾ, ਤੇ ਬਾਈ ਜਦੋਂ ਤੁਸੀਂ ਇਧਰਲੇ ਪਾਸੇ ਆਓਗੇ, ਠੀਕ ਹੈ, ਇਧਰੋਂ ਤਿੰਨ ਕੋਨੀਆਂ ਹੈ ਨਾ ਬਾਈ, ਤਿੰਨ ਕੋਨੀ ਦੇ ਨਾਲ ਨਿਸ਼ਾਨ ਡਾਕਟਰ ਦਾ ਜਿਹੜਾ ਹਸਪਤਾਲ ਹੈ। ਤੇ ਬਾਈ ਇਹ ਲੋਕੇਸ਼ਨ ਹੈ, ਇੱਥੇ ਆਓਗੇ ਆਪਣਾ ਕਾਰ ਬਾਜ਼ਾਰ ਬਾਈ, ਇੱਥੇ ਤੁਹਾਨੂੰ ਘੈਂਟ ਤੋਂ ਘੈਂਟ ਕਾਰਾਂ, ਸਸਤੇ ਤੋਂ ਸਸਤੀਆਂ ਕਾਰਾਂ ਮਿਲਣਗੀਆਂ ਬਾਈ। ਜਲਦੀ ਜਲਦੀ ਆ ਜਾਓ ਆਪਣਾ ਕਾਰ ਬਾਜ਼ਾਰ ਮਾਨਸਾ।